ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵੀਹ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅਸੀਂ ਪੂਜਾ ਦਾ ਪੂਰਾ ਕਨਸੈਪਟ ਜਿਹੜਾ ਹੈ ਉਹਨੂੰ ਸਮਝ ਚੁੱਕੇ ਹਾਂ। ਕੱਲ੍ਹ ਤੋਂ ਆਪਣੀ ਸਵੈ ਪੜਚੋਲ ਕਰ ਰਹੇ ਹਾਂ ਕਿ ਅਸੀਂ ਕੀ ਕਰ ਰਹੇ ਹਾਂ। ਇਹਦੇ ਵਿੱਚ ਕੱਲ੍ਹ ਅਸੀਂ ਬਹੁਤ ਸਾਰੇ ਭਾਗ ਵਿਚਾਰੇ ਸਨ ਕਿ ਕਿਵੇਂ ਅਸੀਂ ਉਸ ਕਨਸੈਪਟ ਨੂੰ ਨਹੀਂ ਛੱਡਿਆ, ਸਿਰਫ ਰੂਪ ਬਦਲ ਲਿਆ, ਉਹੀ ਕਰਮ ਕਰ ਰਹੇ ਹਾਂ। ਕੱਲ੍ਹ ਬੇਨਤੀ ਕੀਤੀ ਸੀ ਕਿ ਅੱਜ ਇਹਦੇ ਨਾਲ ਸੰਬੰਧਿਤ ਕੁਝ ਫੋਟੋ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕਰਾਂਗਾ। ਸਭ ਤੋਂ ਪਹਿਲੀ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਮੈਂ ਖੁਦ ਜੰਮੂ ਤੋਂ ਖਿੱਚ ਕੇ ਲਿਆਇਆ। ਉੱਥੇ ਪੱਥਰ ਦੀ ਇੱਕ ਗੁਰੂ ਨਾਨਕ ਸਾਹਿਬ ਦੀ ਮੂਰਤੀ ਬਣਾ ਕੇ ਬਿਲਕੁਲ ਉਹਦੀ ਉਂਝ ਹੀ ਪੂਜਾ ਕੀਤੀ ਜਾ ਰਹੀ ਹੈ, ਜਿਵੇਂ ਹਿੰਦੂ ਮੰਦਰਾਂ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਹੈ। ਸਿਰਫ ਫਰਕ ਇਹ ਹੈ ਕਿ ਉੱਤੇ ਪੱਗ ਬੰਨ੍ਹ ਦਿੱਤੀ ਗਈ ਹੈ। ਇਹ ਮੂਰਤੀ ਪਹਿਲਾਂ ਇੱਕ ਗੁਰਦੁਆਰੇ ਦੇ ਵਿੱਚ ਕਿਸੇ ਨੇ ਆਪਣੀ ਭਾਵਨਾ ਨਾਲ ਬਣਾਈ, ਬਣਵਾ ਕੇ ਬੜੀ ਉਹਨੇ ਸ਼ਰਧਾ ਨਾਲ ਗੁਰਦੁਆਰਾ ਸਾਹਿਬ ਲੈ ਆਂਦੀ ਔਰ ਪ੍ਰਬੰਧਕਾਂ ਨੇ ਵੀ ਜੀ ਅਗਲੇ ਨੇ ਐਡੀ ਭਾਵਨਾ ਨਾਲ ਤਿਆਰ ਕਰਾਈ ਹੈ, ਇੰਨਾ ਖਰਚਾ ਕੀਤਾ ਹੈ, ਉੱਥੇ ਰੱਖ ਲਈ। ਜਦੋਂ ਕੁਝ ਸੰਗਤਾਂ ਵੱਲੋਂ ਇਤਰਾਜ਼ ਕੀਤਾ ਗਿਆ ਤੇ ਉੱਥੋਂ ਚੁੱਕ ਦਿੱਤਾ ਗਿਆ। ਚਾਹੀਦਾ ਤਾਂ ਇਹ ਸੀ ਵੀ ਇਹਨੂੰ ਤੋੜ ਦਿੱਤਾ ਜਾਂਦਾ, ਲੇਕਿਨ ਤੋੜਿਆ ਨਹੀਂ ਗਿਆ। ਇਹਨੂੰ ਇੱਕ ਅਲੱਗ ਜਗ੍ਹਾ ਦੇ ਉੱਤੇ ਗੁਰਦੁਆਰੇ ਦੇ ਨੇੜੇ ਹੀ ਉੱਥੇ ਰੱਖ ਦਿੱਤਾ ਗਿਆ। ਹੁਣ ਕਿਉਂ ਨਹੀਂ ਤੋੜਿਆ ਗਿਆ? ਸਾਡੀ ਭਾਵਨਾ ਬਣ ਗਈ ਜੀ ਗੁਰੂ ਨਾਨਕ ਸਾਹਿਬ ਦੀ ਹੈ। ਗੁਰੂ ਨਾਨਕ ਸਾਹਿਬ ਦੀ ਮੂਰਤੀ ਪੱਥਰ ਦੀ ਕਿਵੇਂ ਹੋ ਸਕਦੀ ਹੈ? ਗੁਰੂ ਨਾਨਕ ਸਾਹਿਬ ਦੀ ਮੂਰਤ ਤੇ ਸ਼ਬਦ ਦੀ ਹੈ, ਗੁਰ ਮੂਰਤ ਗੁਰ ਸ਼ਬਦ ਹੈ। ਇਸੇ ਭਾਵਨਾ ਅਧੀਨ ਕਈਆਂ ਦੇ ਘਰ ਫੋਟੋ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਸਮਝ ਸਮਝਾਉਣ ਦੀ ਕੋਸ਼ਿਸ਼ ਵੀ ਕਰੋ, ਉਹ ਉੱਥੋਂ ਚੁੱਕ ਦੇਣਗੇ, ਕਿਤੇ ਹੋਰ ਸਾਂਭ ਕੇ ਰੱਖ ਦੇਣਗੇ। ਉਹਨੂੰ ਸੁੱਟਣ ਦੀ ਜਾਂ ਉਹਨੂੰ ਜਲਾਉਣ ਦੀ ਜ਼ਰੂਰਤ ਨਹੀਂ। ਜ਼ਰੂਰਤ ਕੀ ਮੈਂ ਕਹਾਂ, ਮਾਨਸਿਕਤਾ ਐਡੀ ਗੁਲਾਮ ਹੋਈ ਹੈ ਕਿ ਨਹੀਂ ਗੁਰੂ ਸਾਹਿਬ ਦੀ ਫੋਟੋ ਹੈ। ਬੇਸਿਕ ਗੱਲ ਤਾਂ ਸਮਝਣ ਵਾਲੀ ਹੈ ਕਿ ਗੁਰੂ ਸਾਹਿਬ ਦੀ ਫੋਟੋ ਨਹੀਂ ਹੈ ਕੋਈ, ਗੁਰੂ ਸਾਹਿਬ ਦੀ ਮੂਰਤੀ ਨਹੀਂ ਹੈ ਇਹ। ਅੱਜ ਪੋਜੀਸ਼ਨ ਇਹ ਹੈ ਕਿ ਜਿਵੇਂ ਲੋਕੀ ਉੱਥੇ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ, ਨਾਲ ਉੱਥੇ ਵੀ ਚਲੇ ਜਾਂਦੇ ਨੇ, ਉੱਥੇ ਵੀ ਜਾ ਕੇ ਉਹ ਧੂਪ ਬੱਤੀ ਹੋ ਰਹੀ ਹੈ, ਸਭ ਕੁਝ ਹੋ ਰਿਹਾ। ਉਂਝ ਦਾ ਉਂਝ ਹੀ ਉਹ ਪਖੰਡ ਜਿਹੜਾ ਉਹ ਚੱਲੀ ਜਾ ਰਿਹਾ।
ਦੂਸਰੀ ਜਿਹੜੀ ਆਪ ਦੇਖ ਰਹੇ ਹੋ, ਇਹ ਦਰਬਾਰ ਸਾਹਿਬ ਦੀ ਹੈ, ਅੰਮ੍ਰਿਤਸਰ ਦੀ। ਔਰ ਇਹ ਜੋ ਕੁਝ ਵੇਖ ਰਹੇ ਹੋ, ਇਹ ਸਿਰਫ ਉੱਥੇ ਨਹੀਂ ਹੋ ਰਿਹਾ, ਹਰ ਗੁਰਦੁਆਰੇ ਹੋ ਰਿਹਾ। ਨਿਸ਼ਾਨ ਸਾਹਿਬ ਦੇ ਥੜੇ ਦੀਆਂ ਪਰਿਕਰਮਾ ਕੀਤੀਆਂ ਜਾ ਰਹੀਆਂ ਨੇ, ਉਹਨੂੰ ਮੱਥਾ ਟੇਕਿਆ ਜਾ ਰਿਹਾ। ਸਿੱਖਾ, ਤੂੰ ਨਿਸ਼ਾਨ ਸਾਹਿਬ ਦਾ ਸਤਿਕਾਰ ਕਰਨਾ ਸੀ, ਕਰਨਾ ਹੈ। ਉੱਥੇ ਜਾ ਕੇ ਗੱਜ ਕੇ ਫਤਿਹ ਬੁਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਦੇ ਵਿੱਚ ਇਹ ਭਾਵਨਾ ਲਿਆ ਕਿ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਉਹਦੀ ਪੂਜਾ ਥੋੜ੍ਹੀ ਕਰਨੀ ਹੈ। ਤੂੰ ਉਹਦੀ ਪੂਜਾ ਕਰਨ ਵੱਲ ਤੁਰ ਪਿਆ। ਉੱਥੇ ਨੱਕ ਰਗੜੇ ਜਾ ਰਹੇ ਨੇ, ਉੱਥੇ ਖਲੋ ਕੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਪਰਿਕਰਮਾ ਕੀਤੀਆਂ ਜਾ ਰਹੀਆਂ ਨੇ, ਮੱਥੇ ਟੇਕੇ ਜਾ ਰਹੇ ਨੇ। ਔਰ ਭਾਵਕ ਤੌਰ 'ਤੇ ਜਾਂ ਅੰਧ ਵਿਸ਼ਵਾਸੀ ਲੋਕ ਜਿਹੜੇ ਪ੍ਰਚਾਰਕ ਨੇ, ਜਿਹੜੇ ਡੇਰਿਆਂ 'ਚੋਂ ਪੜ੍ਹ ਸਿੱਖ ਕੇ ਆਏ ਨੇ, ਉਹ ਬੜੀ ਭਾਵਨਾ ਨਾਲ ਗੁਰਦੁਆਰੇ ਦੀ ਸਟੇਜ ਤੋਂ ਕਹਿੰਦੇ ਨੇ, ਜੇ ਨਿਸ਼ਾਨ ਸਾਹਿਬ ਦਾ ਸਤਿਕਾਰ ਨਹੀਂ ਕਰੋਗੇ ਤਾਂ ਕਿਹਦਾ ਕਰੋਗੇ? ਕੀ ਸਤਿਕਾਰ ਕਰਨਾ ਪੂਜਾ ਕਰਨਾ ਹੈ? ਪੂਜਾ ਕਰਨ ਨਾਲ ਸਤਿਕਾਰ ਹੁੰਦਾ। ਅਸੀਂ ਸਤਿਕਾਰ ਤੇ ਪੂਜਾ ਦੇ ਵਿੱਚ ਫਰਕ ਹੀ ਜਿਹੜਾ ਨਾ ਉਹਨੂੰ ਮਿਟਾ ਦਿੱਤਾ। ਤੀਜੀ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਨਾਨਕਸਰ ਡੇਰੇ ਦੀ ਹੈ। ਨਲਕਾ ਪੂਜਿਆ ਜਾ ਰਿਹਾ ਕਿ ਵੱਡੇ ਮਹਾਂਪੁਰਖ ਜਦੋਂ ਜੰਗਲ ਪਾਣੀ ਜਾਂਦੇ ਸੀ, ਇੱਥੋਂ ਪਾਣੀ ਲੈ ਕੇ ਜਾਂਦੇ ਸੀ। ਚਲੋ ਨਾ ਸਹੀ, ਇਹ ਕਿਸੇ ਨੇ ਗੱਲ ਬਣਾ ਲਈ ਹੋਏਗੀ, ਇਸ਼ਨਾਨ ਕਰਨ ਲਈ ਲੈਂਦੇ ਹੋਣਗੇ, ਕਿਉਂਕਿ ਇੱਥੇ ਇੱਥੋਂ ਪਾਣੀ ਲੈ ਕੇ ਇਸ਼ਨਾਨ ਕਰਦੇ ਸਨ, ਨਲਕਾ ਪੂਜਨੀਕ ਹੋ ਗਿਆ। ਇੱਥੇ ਲੋਕੀ ਮੱਥੇ ਟੇਕ ਰਹੇ ਨੇ। ਫਿਰ ਮੈਂ ਪਲ ਭਰ ਲਈ ਇਹ ਮੰਨ ਲਵਾਂ ਕਿ ਗੁਰੂ ਨਾਨਕ ਸਾਹਿਬ ਦੀ ਫੋਟੋ ਹੈ, ਪ੍ਰਿੰਟਿੰਗ ਹੈ, ਜੋ ਵੀ ਹੈ, ਮੰਨ ਲਵਾਂ ਕਿ ਨਹੀਂ। ਤੇ ਇੱਥੇ ਦੋ ਫੋਟੋ ਲੱਗੀਆਂ ਹੋਈਆਂ ਨੇ, ਇੱਕ ਉਹਨਾਂ ਦੇ ਆਪਣੇ ਬਾਬੇ ਦੀ ਤੇ ਇੱਕ ਗੁਰੂ ਨਾਨਕ ਸਾਹਿਬ ਦੀ। ਦੱਸੋ ਕੌਣ ਵੱਡਾ, ਇੱਥੇ ਕੌਣ ਹੈ ਪੂਜਨੀਕ? ਫੈਸਲਾ ਆਪ ਕਰ ਲੈਣਾ। ਚੌਥੀ ਫੋਟੋ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ, ਖਿਮਾ ਕਰਨਾ, ਉਹ ਰਾੜੇ ਵਾਲੇ ਦੀ ਸੀ, ਉੱਪਰ ਮੈਂ ਨਾਨਕਸਰ ਦੀ ਕਹਿ ਦਿੱਤਾ। ਉਸੇ ਰਾੜੇ ਵਾਲੇ ਦੀਆਂ ਹੀ ਇਹ ਜੁੱਤੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਔਰ ਰਾੜੇ ਵਾਲੇ ਦੇ ਚੇਲੇ ਜਿਹੜੇ ਨੇ, ਉਹ ਇੱਥੇ ਵਿਸ਼ੇਸ਼ ਤੌਰ 'ਤੇ ਲਿਆ ਕੇ ਸੰਗਤਾਂ ਨੂੰ ਮੱਥਾ ਟਿਕਾਉਂਦੇ ਨੇ। ਮਹਾਂਪੁਰਖਾਂ ਦੇ ਜੋੜੇ ਪਏ ਨੇ, ਜੋੜਾ ਸਾਹਿਬ ਪਏ ਨੇ, ਦਰਸ਼ਨ ਕਰ ਲਓ, ਟੇਕੋ ਮੱਥਾ। ਔਰ ਜਿਨ੍ਹਾਂ ਨੂੰ ਸਮਝ ਹੀ ਕੋਈ ਨਹੀਂ, ਗੁਰਮਤਿ ਦਾ ਪਤਾ ਹੀ ਕੋਈ ਨਹੀਂ, ਭਾਵਨਾ ਸਿਰਫ, ਔਰ ਇਸੇ ਕਰਕੇ ਡੇਰਿਆਂ 'ਤੇ ਜਾਂਦੇ ਨੇ, ਬੜੀ ਸ਼ਰਧਾ ਨਾਲ ਮੱਥਾ ਟੇਕਦੇ ਨੇ। ਉਹਨਾਂ ਦੇ ਡੇਰੇ ਵਾਸਤੇ ਇਹ ਇੱਕ ਹੋਰ ਪੈਸੇ ਲੋਕਾਂ ਕੋਲੋਂ ਇਕੱਠੇ ਕਰਨ ਦਾ ਸਾਧਨ ਬਣਿਆ ਹੋਇਆ। ਹੁਣ ਮੱਥਾ ਐਵੇਂ ਤਾਂ ਟੇਕਣਾ ਨਹੀਂ। ਜਿਸ ਸਿੱਖ ਨੂੰ ਸਿੱਧਾ ਅਕਾਲ ਪੁਰਖ ਨਾਲ ਜੋੜਿਆ, ਜਿਸ ਸਿੱਖ ਦਾ ਸਿਰ ਸਿਵਾਏ ਗੁਰੂ ਗ੍ਰੰਥ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਅਕਾਲ ਪੁਰਖ ਨਾਲ ਜੋੜਿਆ, ਉਸ ਤੋਂ ਸਿਵਾ ਕਿਤੇ ਨਹੀਂ ਹੋਣਾ ਨਹੀਂ ਚਾਹੀਦਾ ਸੀ, ਉਹ ਸਿੱਖ ਜੁੱਤੀਆਂ ਅੱਗੇ ਮੱਥਾ ਟੇਕ ਰਿਹਾ, ਜੁੱਤੀਆਂ ਦੀ ਪੂਜਾ ਕਰ ਰਿਹਾ। ਇਹੀ ਪੂਜਾ ਹੈ, ਹੋਰ ਕੀ ਪੂਜਾ ਹੈ? ਕਿਸ ਪੱਧਰ ਤੇ ਅਸੀਂ ਪਹੁੰਚ ਗਏ ਹਾਂ। ਆਖਰੀ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਮੈਂ ਆਪ ਖਿੱਚੀ ਹੈ। ਇੱਕ ਗ੍ਰੰਥੀ ਸਿੰਘ ਗੁਰਦੁਆਰੇ ਦਾ ਥਾਲ ਲੈ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਆਰਤੀ ਕਰ ਰਿਹਾ, ਔਰ ਆਰਤੀ ਦੇ ਸ਼ਬਦ ਨਾਲ ਗਾਇਨ ਕੀਤੇ ਜਾ ਰਹੇ ਨੇ ਉੱਥੇ। ਆਰਤੀ ਦੇ ਸ਼ਬਦ ਬਾਰੇ ਵੀ ਬਹੁਤ ਸਾਰੀ ਵਿਚਾਰ ਕਰਨ ਵਾਲੀ ਹੈ, ਉਹ ਮੈਂ ਫਿਰ ਕਿਤੇ ਆਪ ਜੀ ਨਾਲ ਸਾਂਝੀ ਕਰਾਂਗਾ। ਉੱਤੇ ਆਪਾਂ ਇਸ ਵਿਸ਼ੇ ਦੇ ਵਿੱਚ ਤੇ ਵਿਚਾਰਿਆ ਹੀ ਹੈ, ਲੇਕਿਨ ਐਕਸਕਲੂਸਿਵਲੀ ਵੀ ਵਿਚਾਰ ਕਰਨ ਵਾਲੀ ਹੈ। ਉਂਝ ਤਾਂ ਉਹਦੇ ਵਿੱਚ ਮੇਸ਼, ਚਲੋ ਮੈਂ ਸੰਕੇਤਕ ਤੌਰ 'ਤੇ ਥੋੜ੍ਹੀ ਗੱਲ ਕਰਦੇ ਹਾਂ। ਉਹਦੇ ਉੱਤੇ ਵਿਸ਼ੇਸ਼ ਤੌਰ 'ਤੇ ਜਿਹੜੀ ਗੱਲ ਕਰਨ ਵਾਲੀ ਹੈ ਕਿ ਜਿਹੜੇ ਆਰਤੀ ਦੇ ਸ਼ਬਦ ਇਕੱਠੇ ਕਰਕੇ ਆਰਤੀ ਬਣਾ ਲਈ, ਅਸੀਂ ਵੀ ਆਰਤੀ ਬਣਾ ਲਈ, ਉਹਦੇ ਵਿੱਚ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਦਾ, ਦੂਜਾ ਭਗਤ ਰਵਿਦਾਸ ਜੀ ਦਾ, ਤੀਜਾ ਭਗਤ ਧੰਨਾ ਜੀ ਦਾ। ਉਹ ਆਰਤਾ ਲਫ਼ਜ਼ ਵਰਤਿਆ ਗਿਆ, ਆਰਤੀ ਜੋੜ ਲਿਆ ਗਿਆ। ਗੋਪਾਲ ਤੇਰਾ ਆਰਤਾ, ਆਰਤਾ ਦਾ ਮਤਲਬ ਹੁੰਦਾ ਮੰਗਤਾ, ਤੇਰੇ ਦਰ ਦਾ ਭਿਖਾਰੀ। ਔਰ ਅੱਗੋਂ ਕੀ ਕੁਝ ਮੰਗਣਾ ਉਹ ਆ ਗਿਆ, ਦਾਲ ਸੀਦਾ ਮੰਗੋ ਕੀ ਉਹ ਹਮਰਾ ਖੁਸ਼ੀ ਕਰੇ ਨਿਰਜੀਓ, ਔਰ ਉੱਥੇ ਜੋੜ ਲਿਆ ਗਿਆ। ਫਿਰ ਉਹਦੇ ਵਿੱਚੋਂ ਕੁਝ ਸ਼ਬਦ ਜਿਹੜੇ ਨੇ ਬਚਿੱਤਰ ਨਾਟਕ ਗ੍ਰੰਥ ਚੋਂ ਜੋੜ ਲਏ ਗਏ, ਜਿਹੜੇ ਪੂਰੀ ਤਰ੍ਹਾਂ ਗੈਰ ਸਿਧਾਂਤਕ ਨੇ, ਔਰ ਸਿੱਖ ਥਾਲ ਲੈ ਕੇ ਆਰਤੀ ਕਰ ਰਹੇ ਆ ਤੁਹਾਡੇ ਸਾਹਮਣੇ। ਕੁਝ ਫੋਟੋ ਹੋਰ ਸਾਂਝੀਆਂ ਕਰਨੀਆਂ ਨੇ, ਕੱਲ੍ਹ ਦਾ ਦਿਨ ਇਹਨੂੰ ਹੋਰ ਜਾਰੀ ਰੱਖਾਂਗੇ, ਕੱਲ੍ਹ ਨੂੰ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।